ਜ਼ਿਲ੍ਹਾ ਜਲੰਧਰ 'ਚ ਪੈਂਦੇ ਕਸਬਾ ਜੰਡਿਆਲਾ ਦੀ ਨਹਿਰ ਨਜ਼ਦੀਕ ਪਿਓ ਧੀ ਨਾਲ ਅਗਿਆਤ ਲੁਟੇਰਿਆਂ ਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਫਰਾਰ ਹੋ ਗਏ। ਰਾਹ ਜਾਂਦੇ ਪਿੰਡ ਬਿਲਗਾ ਦੇ ਇੱਕ ਗੁਰੂ ਘਰ ਦੇ ਹੈੱਡ ਗ੍ਰੰਥੀ ਜਸਵੀਰ ਸਿੰਘ ਨੇ ਜਦੋਂ ਸਹਿਮੇ ਹੋਏ ਪਿਓ ਧੀ ਨੂੰ ਪੁੱਛਿਆ ਤਾਂ ਉਹਨਾਂ ਦੱਸਿਆ ਕਿ ਸਾਡੇ ਨਾਲ ਕੁਝ ਵਿਅਕਤੀ ਲੁੱਟ-ਖੋਹ ਕਰਕੇ ਫਰਾਰ ਹੋ ਗਏ ਹਨ। ਗ੍ਰੰਥੀ ਸਿੰਘ ਨੇ ਆਪਣੇ ਸਾਥੀਆਂ ਦੀ ਮਦਦ ਨਾਲ ਉਸ ਨੌਜਵਾਨਾਂ ਦਾ ਪਿੱਛਾ ਕੀਤਾ ਤਾਂ ਮੋਟਰਸਾਈਕਲਾਂ ਸਵਾਰ ਨੌਜਵਾਨਾਂ ਨੂੰ ਘੇਰਾ ਪਾਇਆ ਤਾਂ ਨੌਜਵਾਨ ਮੋਟਰਸਾਈਕਲ ਤੋਂ ਹੇਠਾਂ ਡਿੱਗ ਪਏ, ਜਦਕਿ ਦੋ ਨੌਜਵਾਨ ਭੱਜਣ ਵਿੱਚ ਕਾਮਯਾਬ ਹੋ ਗਏ ਤੇ ਇੱਕ ਨੌਜਵਾਨ ਨੂੰ ਕਾਬੂ ਕਰ ਬਿਲਗਾ ਪੁਲਿਸ ਨੂੰ ਸੂਚਨਾ ਦਿੱਤੀ ਤਾਂ ਉਹਨਾਂ ਨੇ ਉਸ ਲੁਟੇਰੇ ਨੂੰ ਹਿਰਾਸਤ ਵਿੱਚ ਲੈ ਲਿਆ। ਪੁਲਿਸ ਮੁਲਾਜ਼ਮ ਦਲਜੀਤ ਸਿੰਘ ਨੇ ਦੱਸਿਆ ਕਿ ਇਸ ਨੌਜਵਾਨ ਨੂੰ ਥਾਣੇ ਲਿਜਾ ਕੇ ਇਸ ਦੇ ਬਾਕੀ ਸਾਥੀਆਂ ਬਾਰੇ ਪੁੱਛਗਿੱਛ ਕੀਤੀ ਜਾਵੇਗੀ ਤੇ ਇਹਨਾਂ ਉੱਪਰ ਬਣਦੀ ਕਾਨੂੰਨੀ ਕਾਰਵਾਈ ਹੋਵੇਗੀ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਜਿਹੜੀ ਨਹਿਰ ਆਉਂਦੀ ਅੱਗੇ ਜੰਡਿਆਲੇ, ਉਸ ਨਹਿਰ ਤੇ ਇੱਕ ਲੜਕੀ ਤੇ ਉਹਦਾ ਪਿਤਾ ਜੀ ਖੜੇ ਸਨ ਤੇ ਇੱਕ ਨਾਲ ਹੋਰ ਵੀ ਇਹਨਾਂ ਦੇ ਨਾਲ ਜਿਹਨੇ ਵਿਚਾਰਿਆਂ ਨੂੰ ਰੋਕ ਕੇ ਦੱਸਣ ਦੇ ਵੀ ਸਾਡਾ ਇਹ ਜਿਹੜਾ ਆ ਵੀ ਲੁੱਟ ਕੇ ਲੈ ਗਏ ਆ, ਵੀ ਗੁੱਡੀ ਕਹਿ ਰਹੀ ਮੇਰੇ ਕਾਗਜ਼ ਆ ਤੇ ਮੇਰਾ ਪਰਸ ਆ, ਵੀ ਸਾਨੂੰ ਲੁੱਟ ਕੇ ਲੈ ਗਏ ਆ ਤਿੰਨ ਬੰਦੇ ਮੁੰਡੇ ਜਿਹੜੇ ਮੋਟਰਸਾਈਕਲ ਤੇ ਸੀ, ਉਹਨਾਂ ਦੇ ਮੂੰਹ ਬੰਨੇ ਆ। ਤੇ ਜਦੋਂ ਅਸੀਂ ਉਹਨੂੰ ਇਹ ਦੱਸਿਆ ਤੇ ਅਸੀਂ ਕਿਹਾ ਵੀ ਤੁਸੀਂ ਇੱਦਾਂ ਕਰੋ, ਪੁਲਿਸ ਪ੍ਰਸ਼ਾਸਨ ਪਿੱਛੇ ਖੜਾ ਹੋਇਆ ਆ, ਤੁਸੀਂ ਉਹਨਾਂ ਨੂੰ ਦੱਸੋ ਤੇ ਅਸੀਂ ਅੱਗੇ ਉਹਨਾਂ ਨੂੰ ਦੇਖਦੇ ਹਾਂ। ਇਹ ਕਾਫੀ ਇਹਨਾਂ ਨੇ ਮੋਟਰਸਾਈਕਲ ਘੁਮਾਇਆ ਤੇ ਅਸੀਂ ਪੁੱਛਦੇ ਪੁਛਾਉਂਦੇ ਹਾਂ ਜਿਹੜਾ ਵੀ ਇੱਥੋਂ ਤਿੰਨ ਮੁੰਡੇ ਲੰਘੇ ਆ, ਕਦੀ ਮਕਾਨਾਂ ਵਾਲਿਆਂ ਤੋਂ, ਕਦੀ ਕਿਸੇ ਤੋਂ, ਤੇ ਉਹ ਅਸੀਂ ਇੱਥੇ ਫਿਰ ਇਹਨਾਂ ਨੂੰ ਘੇਰਾ ਪਾਇਆ। ਜਦੋਂ ਘੇਰਾ ਪਾ ਕੇ ਅੱਗੇ ਹੋਏ ਆ, ਉਹਨਾਂ ਨੇ ਮੋਟਰਸਾਈਕਲ ਪਿੱਛੇ ਨੂੰ ਮੋੜਿਆ, ਇਹ ਇੱਕ ਡਿੱਗ ਪਿਆ ਥੱਲੇ, ਜਿਹਨੂੰ ਫਿਰ ਨਾਲ ਦੇ ਸਿੰਘ ਆਪਣੇ ਸੀਗੇ, ਇਹਨਾਂ ਨੇ ਪਕੜ ਕੇ ਥੱਲੇ ਲਾ ਲਿਆ ਆ, ਜਿਹਦੇ ਕੋਲ ਕਿਰਚ ਵੀ ਸੀਗੀ, ਉਹ ਮਾਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਪਰ ਜਿਹੜੇ ਗੁੱਡੀ ਦੇ ਕਾਗਜ਼ ਉਹ ਸਾਡੇ ਕੋਲ ਆਏ, ਜਿਹਦੇ ਵਿੱਚ ਏਟੀਐਮ ਵੀ ਆ ਤੇ ਸਰਟੀਫਿਕੇਟ ਆ। ਫਿਰ ਉਸ ਤੋਂ ਬਾਅਦ ਅਸੀਂ ਪੁਲਿਸ ਪ੍ਰਸ਼ਾਸਨ ਨੂੰ, ਜਿਹੜੇ ਉੱਥੇ ਨਿਹੰਗ ਸਿੰਘ ਸੀ, ਉਹਨਾਂ ਦੇ ਨੰਬਰ ਸੀਗੇ, ਮੈਂ ਕਿਹਾ ਵੀ ਇੱਥੇ ਪੁਲਿਸ ਪ੍ਰਸ਼ਾਸਨ ਇਕੱਤਰ ਹੋਇਆ ਵਾ ਵੀ ਜਿਹੜਾ ਇਹ ਬਿਲਗਾ ਦੇ ਲੜਕੇ ਵੀ ਡਿਊਟੀ ਕਰਦੇ ਆ।
ਲੁੱਟ ਖੋਹ ਇੱਥੇ ਜੰਡਿਆਲੇ ਹੋਈ ਸੀ?
ਹਾਂਜੀ, ਲੁੱਟ ਖੋਹ ਜੰਡਿਆਲੇ ਨਹਿਰ ਦੇ ਉੱਪਰ।
ਕਾਬੂ ਤੁਸੀਂ ਦੰਦੂਆ ਦੇ ਲਾਗੇ ਆ ਕੇ ਕੀਤੇ?
ਹਾਂਜੀ, ਕਾਬੂ ਇੱਥੇ ਕੀਤੇ ਆ।
ਤੇ ਲੁੱਟਿਆ ਕੀ ਸੀਗਾ?
ਲੁੱਟਿਆ ਇਹਨਾਂ ਨੇ, ਉਹ ਦੱਸ ਰਹੀ ਆ ਵੀ ਸਾਡਾ ਪੇਪਰ ਆਹ ਜਿਹੜੇ ਨੇ,
ਦੇ ਪੇਪਰ ਆ,
ਠੀਕ ਹੈ,
ਸਰਟੀਫਿਕੇਟ ਗੁੱਡੀ ਦੇ ਨੇ ਤੇ ਫੋਨ ਆ ਉਹਦਾ, ਤੇ ਉਹਦਾ ਕਹਿੰਦੀ ਪੈਸੇ ਵੀ ਲੈ ਕੇ ਜਿਹੜੇ ਪਿਤਾ ਜੀ ਕਹਿੰਦੇ
ਉਹ ਕਿਤੇ ਕੁਛ ਕਰਕੇ ਆ ਰਹੇ ਸੀਗੇ, ਅੰਬੈਸੀ ਅੰਬੂਸੀ ਦਾ ਕੁਛ ਕਰਕੇ ਆ ਰਹੇ ਕਿ ਪੇਪਰ ਠੀਕ ਹੈ।
ਇਹ ਇਦਾਂ ਹੀ ਦੱਸ ਰਹੇ ਸੀਗੇ।
ਫੋਨ ਤੇ ਪੈਸੇ ਮਿਲ ਗਏ ਜੀ? ਜਿਹੜੇ ਫੋਨ ਤੇ ਪੈਸੇ ਸੀ ਉਹ ਮਿਲ ਗਏ, ਬਰਾਮਦ ਹੋ ਗਏ?
ਨਹੀਂ, ਉਹ ਨਹੀਂ ਬਰਾਮਦ ਹੋਏ।
ਫੋਨ ਤਾਂ ਮਿਲ ਗਿਆ, ਪੈਸੇ
ਫੋਨ ਹੀ ਮਿਲਿਆ ਔਰ ਇਹ ਕਾਗਜ਼।
ਠੀਕ ਹੈ।
ਪੈਸੇ ਨਹੀਂ ਇਹਨਾਂ ਕੋਲ, ਕਿਉਂ ਲੱਗਦਾ ਉਹ ਦੋ ਜਿਹੜੇ ਭੱਜੇ ਆ ਉਹਨਾਂ ਦੇ ਕੋਲ ਆ।
ਹਾਂਜੀ ਦੱਸਿਆ ਇਹਨੇ ਵੀ ਉਹ ਕਿੱਥੇ ਦੇ ਸੀਗੇ ਜੀ ਜਿਹਨੂੰ ਤੁਸੀਂ ਫੜਿਆ?
ਇਹ ਪਾਸਲੇ ਦੇ ਦੱਸਣ ਦਿਆ।
ਠੀਕ ਹੈ।
ਦੋਨੇ ਬੰਦੇ ਵੀ ਅਸੀਂ ਤਿੰਨੇ ਪਾਸਲੇ ਦੇ ਆ।
ਓਕੇ।
ਇਹ ਕਹਿੰਦਾ ਮੈਂ ਮਤਲਬ ਉਹਨਾਂ ਨਾਲ ਬਹਿ ਕੇ ਆਇਆ, ਪਰ ਬਹਿ ਕੇ ਤਾਂ ਆਇਆ ਨਹੀਂ ਲੱਗਦਾ ਕਿਉਂਕਿ ਇਹਦੇ ਕੋਲ ਕਿਰਚ ਆ ਤੇ ਇਹਨੇ ਕਿਰਚ ਮਾਰਨ ਦੀ ਕੋਸ਼ਿਸ਼ ਕੀਤੀ ਆ, ਫਿਰ ਇਹਨੇ ਦੌੜਨ ਦੀ ਕਾਫੀ ਕੋਸ਼ਿਸ਼ ਕੀਤੀ ਆ ਔਰ ਉਹਨਾਂ ਨੇ ਵੀ ਇਹਨੂੰ ਲੋਟ ਕਰਨ ਦੀ ਕੋਸ਼ਿਸ਼ ਕੀਤੀ ਵੀ ਇਹ ਮੋਟਰਸਾਈਕਲ ਤੇ ਆ
ਹਾਂ, ਤਿੰਨੇ ਤਿੰਨੇ ਇੱਕੋ ਬਾਈਕ ਤੇ ਹੀ ਸੀਗੇ?
ਇੱਕੋ ਹੀ ਬਾਈਕ ਤੇ ਸੀ।
ਠੀਕ ਹੈ, ਠੀਕ ਹੈ।
ਇੱਕ ਇਹ ਆਪਣੇ ਭਾਈ ਸਾਹਿਬ ਆ ਰਹੇ ਸੀਗੇ ਉਧਰੋਂ ਸਾਡੇ ਜੰਡਿਆਲੇ ਤੋਂ, ਤੇ ਕੋਈ ਜੰਡਿਆਲੇ ਵੱਲੋਂ ਲੇਡੀਜ਼ ਜਾ ਰਹੀ ਸੀ ਆਪਣੇ ਫਾਦਰ ਸਾਹਿਬ ਨਾਲ ਕੁੜੀ। ਅੱਗੇ ਜਾ ਕੇ ਭਾਰਤਵਾਜੀਆਂ ਤੇ, ਅਹ, ਚੌਂਕ ਤੋਂ ਤੇ ਸੁੰਨੜ ਕਲਾਂ ਵਾਲੇ ਚੌਂਕ ਤੋਂ ਵਿਚਾਲੇ ਨਹਿਰ ਆਉਂਦੀ ਹੈ ਜੀ। ਨਹਿਰ ਕੋਲ ਇਹਨਾਂ ਕੋਲੋਂ ਇਹਨਾਂ ਨੇ ਖੋਹ ਕੀਤੀ ਆ। ਇਹ ਮੁੰਡੇ ਨੇ ਇੱਕ ਪਾਸਲੇ ਦੇ ਦੱਸਦੇ ਆ ਆਪਣੇ ਆਪ ਨੂੰ ਤਿੰਨ ਜਾਣੇ ਇਹ, ਤੇ ਪਰ ਇੱਕ ਆਪਾਂ ਇਹਨਾਂ ਦੀ ਸਹਾਇਤਾ ਨਾਲ, ਆਪਣੇ ਲੋਕਾਂ ਦੀ, ਇਹਨਾਂ ਮੁੰਡਿਆਂ ਦੀ ਸਹਾਇਤਾ ਨਾਲ ਇੱਕ ਮੁੰਡਾ ਕਾਬੂ ਕਰ ਲਿਆ ਤੇ ਦੋ ਭੱਜ ਗਏ ਆ ਜੀ।
ਹੂੰ ਹੂੰ ਓਕੇ।
ਦੋ ਭੱਜਣ 'ਚ ਕਾਮਯਾਬ ਹੋ ਗਏ ਆ। ਇਹ ਆਪਾਂ ਇਹਨੂੰ ਹੁਣ ਦੇਖਦੇ ਆ ਉੱਥੇ ਜਾ ਕੇ ਵੀ ਉਹ ਜੇ ਤਾਂ ਜੰਡਿਆਲਾ ਚੌਂਕੀ ਦਾ ਏਰੀਆ ਪੈਂਦਾ ਹੋਇਆ ਤਾਂ ਅਸੀਂ ਅ, ਉਹਦੀ ਇਨਵੈਸਟੀਗੇਸ਼ਨ ਕਰਾਂਗੇ, ਪਰਚਾ ਅਸੀਂ ਦੇਵਾਂਗੇ। ਜੇ ਉਹਦੇ ਨਾਲ ਹੀ ਆਪਣਾ ਨੂਰਮਹਿਲ ਥਾਣੇ ਦਾ ਪੈਂਦਾ ਹੋਇਆ ਏਰੀਆ ਤਾਂ ਨੂਰਮਹਿਲ ਵਾਲਿਆਂ ਨੂੰ ਹੈਂਡਓਵਰ ਕਰਦਾ।
ਤੇ ਜਿਹੜੀ ਖੋਹ ਹੋਈ ਕਿਹੜੀ ਕਿਹੜੀ ਚੀਜ਼ ਦੀ ਹੋਈ ਜੀ ਉਹ?
ਇੱਕ ਪਰਸ ਦੱਸਦੇ ਆ ਜੀ, ਇੱਕ ਡਾਕੂਮੈਂਟ ਸੀ ਕੁੜੀ ਦੇ ਹੱਥ 'ਚ, ਇੱਕ ਫੋਨ ਇਹਨਾਂ ਕੋਲੋਂ ਉਹਦਾ ਕੁੜੀ ਦਾ ਮਿਲ ਗਿਆ ਜੀ, ਪਰਸ ਅਜੇ ਨਹੀਂ ਮਿਲਿਆ ਹੈਗਾ।
ਹੂੰ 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 ਡਾਕੂਮੈਂਟ ਵੀ ਮਿਲ ਠੀਕ ਹੈ ਜੀ।
ਡਾਕੂਮੈਂਟ ਵੀ ਮਿਲ ਗਏ ਜੀ। ਹਾਂਜੀ ਹਾਂਜੀ।